ਮੋਗਾ ਸੈਕਸ ਸਕੈਂਡਲ ਜੋ ਇੱਕ ਵਾਰ ਚਰਚਾ ਦੇ ਵਿੱਚ ਮੁੜ ਤੋਂ ਆਇਆ ਹੋਇਆ ਸੀ, ਲੰਮੇ ਸਮੇਂ ਤੋਂ ਇਹ ਕਾਰਵਾਈ ਚੱਲ ਰਹੀ ਸੀ। ਇਸ ਦੇ ਤਹਿਤ ਹੁਣ ਮੋਗਾ ਦੀ ਜੋ ਸੈਕਸ ਸਕੈਂਡਲ ਦੀ ਕਹਾਣੀ ਹੈ, ਇਸ ਨੂੰ ਅੰਜਾਮ ਦੇ ਦਿੱਤਾ ਗਿਆ। ਮੋਹਾਲੀ ਦੀ ਸੀਬੀਆਈ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਪੁਲਿਸ ਅਧਿਕਾਰੀਆਂ ਨੂੰ, ਜੋ ਲੋਕਾਂ ਨੂੰ ਰੇਪ ਮਾਮਲਿਆਂ 'ਚ ਫਸਾ ਕੇ ਫਰਜ਼ੀ ਤਰੀਕੇ ਨਾਲ ਵਸੂਲੀ ਕਰਦੇ ਸੀ, ਉਹਨਾਂ ਉੱਪਰ ਹੁਣ 50 ਲੋਕਾਂ ਨੂੰ ਰੇਪ 'ਚ ਫਸਾਉਣ ਦੇ ਦੋਸ਼ ਲਗਾ ਕੇ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਹੈ। ਤਿੰਨ ਦੋਸ਼ੀਆਂ ਨੂੰ 5-5 ਸਾਲ ਦੀ, ਇੱਕ ਨੂੰ 8 ਸਾਲ ਦੀ ਕੈਦ ਅਤੇ ਜੁਰਮਾਨਾ ਸੁਣਾਇਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਕੋਰਟ ਨੇ ਤਤਕਾਲੀ ਐਸਐਚਓ ਰਮਨ ਕੁਮਾਰ ਨੂੰ 3 ਲੱਖ, ਜਦਕਿ ਬਾਕੀਆਂ ਨੂੰ 2-2 ਲੱਖ ਦਾ ਜੁਰਮਾਨਾ ਵੀ ਲਗਾਇਆ ਗਿਆ। ਇਸ ਸਕੈਂਡਲ 'ਚ ਤਤਕਾਲੀ ਐਸਐਸਪੀ ਮੋਗਾ ਦਵਿੰਦਰ ਸਿੰਘ ਗਰਚਾ, ਤਤਕਾਲੀ ਐਸਪੀ ਹੈੱਡਕੁਆਰਟਰ ਮੋਗਾ ਪਰਮਦੀਪ ਸਿੰਘ ਸੰਧੂ, ਤਤਕਾਲੀ ਐਸਐਚਓ ਥਾਣਾ ਸਿਟੀ ਮੋਗਾ ਰਮਨ ਕੁਮਾਰ ਅਤੇ ਇੰਸਪੈਕਟਰ ਅਮਰਜੀਤ ਸਿੰਘ ਸ਼ਾਮਲ ਨੇ। ਦੱਸ ਦਈਏ ਕਿ ਦੋਸ਼ੀ ਕਰਾਰ ਦਿੱਤੇ ਗਏ ਪੁਲਿਸ ਅਧਿਕਾਰੀ ਲੋਕਾਂ ਨੂੰ ਰੇਪ ਮਾਮਲਿਆਂ 'ਚ ਫਸਾ ਕੇ ਫਰਜ਼ੀ ਤਰੀਕੇ ਨਾਲ ਵਸੂਲੀ ਕਰਦੇ ਸਨ। ਇਹਨਾਂ ਉੱਪਰ 50 ਲੋਕਾਂ ਨੂੰ ਰੇਪ ਦੇ ਕੇਸ ਵਿੱਚ ਫਸਾਉਣ ਦਾ ਦੋਸ਼ ਹੈ ਅਤੇ ਇਸੇ ਦੇ ਨਾਲ ਜੋ ਇਸ ਸਾਰੇ ਮਾਮਲੇ 'ਚ ਲੜਾਈ ਲੜ ਰਹੇ ਸੀ, ਉਹਨਾਂ ਦਾ ਕਹਿਣਾ ਹੈ ਕਿ ਇੱਕ ਕਾਲ ਰਿਕਾਰਡਿੰਗ ਤੋਂ ਸਾਰਾ ਮਸਲਾ ਸ਼ੁਰੂ ਹੋਇਆ ਸੀ। ਆਓ।
ਸਾਲ ਤੋਂ ਸਾਨੂੰ ਬਹੁਤ ਉਮੀਦ ਸੀਗੀ, ਪਰ ਜੋ ਫੈਸਲਾ ਸੁਣਾਇਆ ਜੱਜ ਸਾਹਿਬ ਨੇ, ਉਹ ਵਧੀਆ ਸੁਣਾਇਆ। ਅਸੀਂ ਸੈਟੀਸਫਾਈ ਹਾਂ।
ਕਿੰਨੀ ਕੁ ਸਜ਼ਾ ਹੋਈ ਇਹਦੇ ਵਿੱਚ?
ਇਹ 5-5 ਸਾਲ ਦੀ ਹੋਈ ਹੈ ਚਾਰਾਂ ਨੂੰ, ਰਮਨ ਕੁਮਾਰ ਨੂੰ 3 ਸਾਲ ਐਕਸਟਰਾ।
ਕਿਵੇਂ ਤੁਸੀਂ ਬਹੁਤ ਬਹੁਤ ਮੁਸ਼ਕਲ ਨਾਲ ਕੱਢੇ ਹੋਗੇ 18 ਸਾਲ ਤੋਂ ਹਟਣ ਲਈ ਕਿਹਾ, ਧਮਕੀਆਂ ਮਿਲੀਆਂ, ਕਿਹਾ ਵੀ ਵਾਪਸ ਚਲੇ ਜਾਓ ਰਹਿਣ।
ਵਾਪਸ ਲੈਣ ਨੂੰ ਵੀ ਕਿਹਾ ਸੀਗਾ, ਬੰਦੇ ਵੀ ਪਾਏ ਸੀ, ਪਰ ਮੈਂ ਦਬਣਾ ਨਹੀਂ ਸੀਗਾ। ਹਾਂ, ਮੇਰਾ ਇਹ ਮਾਈਂਡ ਹੀ ਬਣਿਆ ਹੋਇਆ ਸੀ ਵੀ ਮੈਂ ਦਬਣਾ ਨਹੀਂ ਆ।
ਮੈਨੂੰ ਲੱਗਦਾ ਬਹੁਤ ਸਜ਼ਾ ਹੈ।
ਬਹੁਤ ਆ ਸਜ਼ਾ। ਸਜ਼ਾ ਤਾਂ ਹੁਣ ਮੰਨੇ ਦੀ ਹੁੰਦੀ ਹੈ। ਹਾਂ।
ਇਸ ਮਾਮਲੇ ਦਾ ਥੋੜਾ ਬੈਕਗ੍ਰਾਉਂਡ ਦੱਸ ਦਿਓ ਇੱਕ ਵਾਰੀ, ਕੀ ਸੀਗਾ?
ਬੈਕਗ੍ਰਾਉਂਡ 2007 ਤੋਂ ਮਸਲਾ ਸਾਹਮਣੇ ਆਇਆ ਸੀਗਾ। ਇੱਕ ਲੜਕੀ ਸੀਗੀ ਮਨਪ੍ਰੀਤ ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ 1 ਥਾਣੇ ਤੋਂ। ਉਦੋਂ ਰਮਨ ਕੁਮਾਰ ਐਸਐਚਓ ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ, ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਇੱਕ ਦੋ ਕਬੱਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ, ਉਹ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵਾਂਗੂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰਮਨ ਕੁਮਾਰ ਐਸਐਚਓ ਨੂੰ ਬਦਲ ਕੇ ਅਮਰਜੀਤ ਲਾਤਾ ਸੀ। ਅਮਰਜੀਤ ਦਾ ਮੈਨੂੰ ਫੋਨ ਆਉਂਦਾ 1 ਤਰੀਕ ਨੂੰ, ਉਹਨੇ ਮੈਥੋਂ 50,000 ਦੀ ਡਿਮਾਂਡ ਕੀਤੀ। ਮੈਂ ਉਹਨੂੰ ਕਿਹਾ ਸੀ ਵੀ ਮੈਂ ਇਸ ਕੰਮ 'ਚ ਹੈ ਨਹੀਂ। ਫਿਰ ਇਹਨਾਂ ਨੇ ਕਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਗਈ ਆ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਪਰਚਾ ਦਰਜ ਦਿੱਤਾ ਸੀ ਸਾਡੇ ਛੇ ਜਣਿਆਂ ਤੇ।
ਜੀ, ਸਿਰਫ ਇੱਕੋ ਰਿਕਾਰਡਿੰਗ ਦੇ ਉੱਤੇ ਸਾਰਾ ਕੇਸ ਚੱਲ ਗਿਆ?
ਪੈਰਵਾਈ ਇੱਕੋ ਰਿਕਾਰਡਿੰਗ ਤੇ ਨਹੀਂ ਚੱਲਿਆ, ਪੈਰਵਾਈ ਫਿਰ ਮੈਂ ਕਰਦਾ ਰਿਹਾ। ਹਾਂਜੀ, ਫਿਰ ਮੈਂ ਵੱਡੇ ਅਫਸਰਾਂ ਨੂੰ ਮਿਲਿਆ, ਏਡੀਜੀਪੀ ਨਾਲ ਆਰਡਰ ਨੂੰ ਮਿਲਿਆ, ਚੰਦਰ ਸ਼ੇਖਰ ਨੂੰ। ਫਿਰ ਉਹਨੇ ਡੀਆਈਜੀ ਦੀ ਈਸ਼ਵਰ ਚੰਦਰ ਰਾਏ ਦੀ ਲਾਈ ਇਨਕੁਆਰੀ। ਉੱਥੋਂ ਫਿਰ ਡੀਐਸਪੀ ਭੁਪਿੰਦਰ ਸਿੰਘ, ਐਲਕੇ ਜਾਦਵ ਐਸਐਸਪੀ ਫਰੀਦਕੋਟ, ਇਹਨਾਂ ਨੇ ਫਿਰ ਸਾਰਿਆਂ ਨੇ ਇਨਕੁਆਰੀ ਕਦੋਂ ਕੀਤੀ, ਫਿਰ ਉੱਪਰਲੇ ਅਫਸਰਾਂ ਨੂੰ ਦੱਸਿਆ ਵੀ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਵਾ।
ਇਸ ਕਰਕੇ।
ਸਜ਼ਾ ਹੋਈ ਹੈ 5-5 ਸਾਲ ਦੀ, 50 ਜਣਿਆਂ ਨੂੰ ਇਹਨਾਂ ਨੇ ਜਿਹੜਾ ਬਲੈਕਮੇਲਿੰਗ ਕੀਤੀ ਗਈ, ਮੰਨਦੇ ਹੋ ਕਿ ਸਜ਼ਾ ਇਹ ਬਹੁਤ ਘੱਟ ਹੈ ਇਹਨਾਂ ਨੂੰ?
ਸਜ਼ਾ ਘੱਟ ਤਾਂ ਨਹੀਂ ਕਹਿ ਸਕਦੇ, ਕਿਹੜੇ ਜਦੋਂ ਕੋਈ ਕ੍ਰਾਈਮ ਕਰਦਾ ਇਹਦੇ ਵਿੱਚ ਲੈਣ ਇੰਨੀ ਕੁ ਸਜ਼ਾ ਹੋਣੀ ਸੀ ਇਹਦੇ 'ਚ, ਕਿਉਂ ਹੋਰ ਇੱਕ ਪੈਸੇ ਦਾ ਲੈਣ ਦੇਣ ਸੀਗਾ, ਕਰਪਸ਼ਨ ਸੀ, ਉਹ 'ਚ ਸਜ਼ਾ ਇੰਨੀ ਕੁ ਹੋਣੀ ਸੀਗੀ।
ਕਰਪਸ਼ਨ ਦੀ ਠੀਕ।